ਸਿੱਖ ਜਥੇਬੰਦੀ ਦਲ ਖਾਲਸਾ ਵੱਲੋਂ ਖਾਲਿਸਤਾਨ ਦੇ ਸੰਘਰਸ਼ ਵਿੱਚ ਵਡਮੁੱਲਾ ਯੋਗਦਾਨ ਪਾਉਣ ਵਾਲੇ ਸਿੱਖ ਆਗੂ ਭਾਈ ਹਰਦੀਪ ਸਿੰਘ ਨਿੱਜਰ ਦੀ ਪਹਿਲੀ ਬਰਸੀ ਨੂੰ ਸਮਰਪਿਤ ਸ਼ਹੀਦੀ ਸਮਾਗਮ ਸ੍ਰੀ ਅੰਮ੍ਰਿਤਸਰ ਵਿਖੇ ਕਰਵਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਪਰੰਤ ਇਲਾਹੀ ਬਾਣੀ ਦਾ ਕੀਰਤਨ ਹੋਇਆ। ਇਸ ਮੌਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਐਸਜੀਪੀਸੀ ਪ੍ਰਧਾਨ ਅਤੇ ਮੈਂਬਰ ਸਾਹਿਬਾਨ ਵੀ ਹਾਜ਼ਰ ਰਹੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਭਾਈ ਹਰਦੀਪ ਸਿੰਘ ਨਿੱਜਰ ਨੂੰ ਕੌਮ ਦਾ ਸ਼ਹੀਦ ਐਲਾਨਦਿਆਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਮੌਕੇ ਪੰਥਕ ਦੀਵਾਨ ਉਪਰੰਤ ਸਿੱਖ ਆਗੂਆਂ ਵੱਲੋਂ ਵਿਚਾਰ ਸਾਂਝੇ ਕੀਤੇ ਗਏ।
ਗੁਰਮੁਖੋ, ਆਪਾਂ ਸਾਰਿਆਂ ਨੂੰ ਭਲੀ ਭਾਂਤ ਪਤਾ ਹੈ, ਆਪਾਂ ਸਾਰੇ ਅਖਬਾਰਾਂ ਨਾਲ, ਮੀਡੀਆ ਨਾਲ, ਸੋਸ਼ਲ ਮੀਡੀਆ ਦੇ ਨਾਲ ਜੁੜੇ ਹੋਏ ਹਾਂ ਕਿ ਇੱਕ ਸਾਲ ਪਹਿਲਾਂ ਜਦੋਂ ਭਾਈ ਸਾਹਿਬ ਜੀ ਦਾ ਕੈਨੇਡਾ ਦੀ ਧਰਤੀ ਤੇ, ਸਰੀ ਦੀ ਧਰਤੀ ਤੇ ਗੋਲੀਆਂ ਮਾਰ ਕੇ ਭਾਈ ਸਾਹਿਬ ਜੀ ਹੋਰਾਂ ਨੂੰ ਸ਼ਹੀਦ ਕੀਤਾ ਗਿਆ ਔਰ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਬੜੀ ਜ਼ਿੰਮੇਵਾਰੀ ਦੇ ਨਾਲ ਇਹ ਸ਼ਬਦ ਕਹੇ ਸਨ ਕਿ ਭਾਈ ਹਰਦੀਪ ਸਿੰਘ ਨਿੱਜਰ ਦੀ ਜਿਹੜੀ ਸ਼ਹਾਦਤ ਹੈ, ਇਹ ਭਾਰਤੀ ਸਟੇਟ ਦੀਆਂ ਏਜੰਸੀਆਂ ਦੇ ਵੱਲੋਂ ਕੀਤੀ ਗਈ ਹੈ। ਭਾਈ ਸਾਹਿਬ ਦਾ ਜਿਹੜਾ ਕਤਲ ਉੱਥੇ ਹੋਇਆ, ਜਿਵੇਂ ਉਹ ਸ਼ਬਦ ਵਰਤੇ ਕਿ ਭਾਰਤੀ ਏਜੰਸੀਆਂ ਦੇ ਜਿਹੜੇ ਕਰਿੰਦੇ ਨੇ, ਜਿਹੜੇ ਟਾਊਟ ਨੇ, ਉਹਨਾਂ ਨੇ ਕੀਤਾ ਹੈ। ਔਰ ਪਿਛਲੇ ਸਮੇਂ ਕੁਝ ਪੰਜਾਬੀ ਨੌਜਵਾਨ ਉੱਥੋਂ ਦੀ ਸਰਕਾਰ ਨੇ ਇਸ ਕੇਸ ਵਿੱਚ ਗ੍ਰਿਫਤਾਰ ਵੀ ਕੀਤੇ। ਔਰ ਇਹ ਪਹਿਲੀ ਘਟਨਾ ਨਹੀਂ ਕਿ ਜਿਹੜੀ ਕੈਨੇਡਾ ਵਿੱਚ ਵਾਪਰੀ, ਭਾਈ ਸਾਹਿਬ ਵੀ ਸ਼ਹੀਦ ਹੋਏ। ਇਹਨਾਂ ਤੋਂ ਪਹਿਲਾਂ ਵੀ ਕੁਝ ਐਸੀਆਂ ਨਾਮਵਰ ਪੰਥ ਦੀਆਂ ਹਸਤੀਆਂ ਨੂੰ ਵਿਦੇਸ਼ਾਂ ਦੀ ਧਰਤੀ ਤੇ ਕਿਸੇ ਨਾ ਕਿਸੇ ਢੰਗ ਨਾਲ ਜੋ ਸ਼ਹੀਦ ਕੀਤਾ ਗਿਆ। ਗੁਰਮੁਖੋ, ਇੱਕ ਲਿਖਾਰੀ ਦਾ ਬਚਨ ਹੈ, ਉਹ ਕਹਿੰਦਾ ਕਿ ਇੱਕ ਫੀਨਿਕਸ ਪੰਛੀ ਹੁੰਦਾ ਹੈ, ਉਹ ਪੰਛੀ ਆਕਾਸ਼ ਵਿੱਚ ਹਮੇਸ਼ਾ ਉੱਡਦਾ ਰਹਿੰਦਾ ਹੈ ਤੇ ਜਦੋਂ ਆਪਣਾ ਅੰਤਲਾ ਸਮਾਂ ਨੇੜੇ ਜਾਣਦਾ, ਧਰਤੀ ਤੇ ਆ ਕੇ ਆਪਣੀ ਚੁੰਝ ਨਾਲ ਤਿਨਕੇ ਇਕੱਠੇ ਕਰਦਾ ਹੈ। ਉਹ ਤਿਨਕੇ ਇਕੱਠੇ ਕਰਕੇ ਆਪਣੀ ਚਿਖਾ ਤਿਆਰ ਕਰਦਾ ਹੈ ਔਰ ਉਹਦੇ ਦੁਆਲੇ ਗੀਤ ਗਾਉਂਦਾ ਹੈ। ਉਸ ਤਿਨਕਿਆਂ ਦੇ ਵਿੱਚੋਂ ਅੱਗ ਨੂੰ ਪੈਦਾ ਕਰਦਾ ਹੈ, ਉਸ ਅੱਗ ਵਿੱਚ ਆਪਣੇ ਆਪ ਨੂੰ ਸਾੜ ਕੇ ਸੁਆਹ ਕਰ ਦਿੰਦਾ ਹੈ। ਪਰ ਜਦੋਂ ਉਸ ਅੱਗ ਵਿੱਚੋਂ ਉਹਦੀ ਸੁਆਹ ਜਿਹੜੀ ਹੁੰਦੀ ਹੈ, ਉਹਦੇ ਵਿੱਚੋਂ ਇੱਕ ਹੋਰ ਫੀਨਿਕਸ ਪੰਛੀ ਜਿਹੜਾ ਉਹ ਤਿਆਰ ਹੋ ਕੇ ਤੇ ਆਕਾਸ਼ ਵੱਲ ਨੂੰ ਉਡਾਰੀ ਮਾਰ ਜਾਂਦਾ ਹੈ। ਕਿਸੇ ਵੀ ਕੌਮ ਦਾ ਜਦੋਂ ਕੋਈ ਸ਼ਹੀਦ ਹੁੰਦਾ ਹੈ, ਇਹ ਮਤ ਸੋਚੀਏ ਕਿ ਉਹ ਸ਼ਹੀਦ ਹੋ ਗਿਆ ਤੇ ਗੱਲ ਮੁੱਕ ਗਈ। ਇੱਕ ਸ਼ਹੀਦ ਹੋਰ ਕਈ ਸ਼ਹੀਦਾਂ ਨੂੰ ਪੈਦਾ ਕਰ ਜਾਂਦਾ ਹੈ।
ਪਰ ਗੁਰਮੁਖੋ, ਸਦੀਆਂ ਗੁਜ਼ਰ ਗਈਆਂ, ਲੱਖਾਂ ਦੀ ਗਿਣਤੀ ਵਿੱਚ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ ਨੇ। ਪਿਛਲੇ ਸਮੇਂ ਵੀ ਭਾਰਤੀ ਹਕੂਮਤ ਨੇ, ਪੰਜਾਬ ਦੀ ਸਰਕਾਰ ਵੱਲੋਂ ਭਾਰਤੀ ਏਜੰਸੀਆਂ ਨੇ ਪੰਜਾਬ ਦੇ ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ ਪੁੱਤ ਕੋਹ ਕੋਹ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਸ਼ਹੀਦ ਕੀਤੇ ਨੇ। ਸਾਡੇ ਸਾਹਮਣੇ ਇਤਿਹਾਸ ਹੈ ਕਿ ਕਈ ਕਈ ਪਿੰਡਾਂ ਦੇ ਵਿੱਚ ਕਈ ਕਈ ਸਾਲਾਂ ਤੱਕ ਬਰਾਤਾਂ ਨਹੀਂ ਸਨ ਚੜ੍ਹੀਆਂ, ਕਿਉਂਕਿ ਮੁੱਛ ਫੁੱਟ ਗੱਭਰੂ ਜਵਾਨ ਜਿਹੜੇ ਨੌਜਵਾਨ ਸਿੱਖਾਂ ਦੇ ਪੁੱਤ ਸਨ, ਉਹ ਭਾਰਤੀ ਹਕੂਮਤ ਨੇ, ਪੰਜਾਬ ਦੀ ਉਸ ਵਕਤ ਦੀ ਸਰਕਾਰ ਨੇ ਕੋਹ ਕੋਹ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਸ਼ਹੀਦ ਕੀਤੇ। ਥਾਣਿਆਂ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਹੋਈਆਂ। ਗੁਰਮੁਖੋ, ਕਿ ਅਸੀਂ ਲੱਖਾਂ ਆਪਣੇ ਪੁੱਤ ਸ਼ਹੀਦ ਕਰਵਾ ਕੇ ਤੇ ਸ਼ਹੀਦ ਹੋਣ ਵਾਲੀ ਜਿਹੜੀ ਕਤਾਰ ਹੈ ਇਹਨੂੰ ਹੋਰ ਲੰਬੀ ਕਰਦੇ ਚਲੇ ਜਾਵਾਂਗੇ ਕਿ ਜੇਕਰ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਹੋਈ ਹੈ ਕਿ ਉਹ ਤੋਂ ਬਾਅਦ ਫਿਰ ਅਸੀਂ ਸ਼ਹੀਦੀ ਦਾ ਰਸਤਾ ਫੜ ਕੇ ਤੁਰ ਪਾਵਾਂਗੇ। ਗੁਰਮੁਖੋ, ਸਾਨੂੰ ਇਸ ਵਰਤਾਰੇ ਨੂੰ ਠੱਲਣ ਦੀ ਲੋੜ ਹੈ। ਸਾਨੂੰ ਆਪਣੇ ਪੰਜਾਬ ਦੇ ਪੁੱਤ, ਸਿੱਖਾਂ ਦੇ ਪੁੱਤ ਜਿਹੜੇ ਪੰਥ ਪ੍ਰਸਤ ਨੇ, ਉਹਨਾਂ ਨੂੰ ਬਚਾ ਕੇ ਰੱਖਣ ਦੀ ਲੋੜ ਹੈ। ਔਰ ਇਸ ਕਾਰਜ ਵਾਸਤੇ ਸਫਲ ਅਸੀਂ ਤਾਂ ਹੋ ਸਕਦੇ ਹਾਂ, ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਜਿਹੜੇ ਜੂਝਣ ਵਾਲੇ ਗੁਰਮੁਖ ਨੌਜਵਾਨ ਨੇ, ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ, ਨੌਜਵਾਨ ਪੈਦਾ ਹੁੰਦੇ ਰਹਿਣਗੇ ਤੇ ਹਕੂਮਤਾਂ ਜਿਹੜੀਆਂ ਸਟੇਟਾਂ ਦੀਆਂ ਏਜੰਸੀਆਂ ਨੇ, ਉਹ ਕਿਸੇ ਨਾ ਕਿਸੇ ਢੰਗ ਦੇ ਨਾਲ ਉਹਨਾਂ ਨੂੰ ਸ਼ਹੀਦ ਕਰਦੀਆਂ ਰਹਿਣਗੀਆਂ। ਤੇ ਇਹ ਜਿਹੜਾ ਸਿਲਸਿਲਾ ਹੈ ਇਹ ਕਦੇ ਵੀ ਗੁਰਮੁਖੋ ਖਤਮ ਨਹੀਂ ਹੋਏਗਾ। ਸਾਨੂੰ ਇਸ ਸਿਲਸਿਲੇ ਨੂੰ ਠੱਲਣ ਦੀ ਲੋੜ ਹੈ। ਸਾਨੂੰ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ, ਆਪਣੇ ਘਰ ਦੀ ਪ੍ਰਾਪਤੀ ਵਾਸਤੇ ਸਾਨੂੰ ਇਕਜੁੱਟ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਇਕੱਤਰ ਹੋ ਕੇ ਸਾਂਝੇ ਤੌਰ ਤੇ ਇੱਕ ਹੰਬਲਾ ਮਾਰਨ ਦੀ ਲੋੜ ਹੈ, ਤਾਂ ਕਿ ਅਸੀਂ ਆਪਣੇ ਹੱਕਾਂ ਦੀ ਪ੍ਰਾਪਤੀ ਸਾਰੇ ਰਲ ਮਿਲ ਕਰਕੇ ਕਰ ਸਕੀਏ। ਗੁਰੂ ਚਰਨਾਂ ਵਿੱਚ ਅਰਦਾਸ ਹੋਈ ਹੈ ਕਿ ਸਤਿਗੁਰੂ ਜੀ ਖਾਲਸਾ ਪੰਥ ਅੰਦਰ ਪੂਰਨ ਏਕਤਾ ਇਤਫਾਕ ਦੀ ਦਾਤ ਬਖਸ਼ਿਸ਼ ਕਰਨ। ਸਾਰੇ ਤਖਤ ਸਾਹਿਬਾਨਾਂ ਤੇ ਦੋ ਟਾਈਮ ਇਹ ਅਰਦਾਸ ਕੀਤੀ ਜਾਂਦੀ ਹੈ ਕਿ ਸਤਿਗੁਰੂ ਜੀ ਆਪਣੇ ਸਾਜੇ ਹੋਏ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰੋ, ਆਪਣੇ ਸਾਜੇ ਹੋਏ ਖਾਲਸਾ ਪੰਥ ਅੰਦਰ ਪੂਰਨ ਏਕਤਾ ਇਤਫਾਕ ਦੀ ਦਾਤ ਬਖਸ਼ਿਸ਼ ਕਰੋ। ਸਤਿਗੁਰੂ ਸਾਨੂੰ ਇਤਫਾਕ ਬਖਸ਼ਿਸ਼ ਕਰਨ ਤੇ ਔਰ ਅਸੀਂ ਆਪਣੇ ਹੱਕਾਂ ਦੀ ਪ੍ਰਾਪਤੀ ਵਾਸਤੇ ਆਪਣੀ ਮੰਜ਼ਿਲ ਵੱਲ ਨੂੰ ਵਧਣ ਦਾ ਯਤਨ ਕਰੀਏ। ਔਰ ਜਿਹੜੀਆਂ ਸਾਡੀਆਂ ਇਹ ਸਨਮਾਨਿਤ ਜਥੇਬੰਦੀਆਂ ਨੇ, ਸਾਡੀਆਂ ਸੰਸਥਾਵਾਂ ਨੇ, ਸਾਨੂੰ ਆਪਣੀਆਂ ਸੰਸਥਾਵਾਂ ਨੂੰ ਤਗੜੇ ਕਰਨ ਦੀ ਲੋੜ ਹੈ। ਸਾਨੂੰ ਆਪਣੀਆਂ ਜਥੇਬੰਦੀਆਂ ਸੰਸਥਾਵਾਂ ਨੂੰ ਬਚਾ ਕੇ ਰੱਖਣ ਦੀ ਲੋੜ ਹੈ। ਦੇਖਾ ਦੇਖੀ ਜੋ ਪੰਥ ਵਿਰੋਧੀ ਤਾਕਤਾਂ ਸਾਡੀਆਂ ਸੰਸਥਾਵਾਂ ਨੂੰ ਖਤਮ ਕਰਨ ਵਾਸਤੇ ਲੱਗੀਆਂ ਹੋਈਆਂ, ਸਾਡੀਆਂ ਜਥੇਬੰਦੀਆਂ ਨੂੰ ਖਤਮ ਕਰਨ ਵਾਸਤੇ ਲੱਗੀਆਂ ਹੋਈਆਂ, ਉਹਨਾਂ ਤੋਂ ਸਾਨੂੰ ਸੁਚੇਤ ਰਹਿ ਕੇ ਆਪਣੀਆਂ ਸੰਸਥਾਵਾਂ ਨੂੰ ਤਗੜੇ ਕਰਨ ਦੀ ਲੋੜ ਹੈ। ਸੰਸਥਾਵਾਂ ਦੇ ਵਿੱਚ ਜੇਕਰ ਕਿਸੇ ਪ੍ਰਕਾਰ ਦੀ ਕੋਈ ਕਮੀ ਹੈ ਤੇ ਉਹ ਦੂਰ ਕੀਤੀ ਜਾ ਸਕਦੀ ਹੈ। ਸੰਸਥਾਵਾਂ ਜਥੇਬੰਦੀਆਂ ਮਾੜੀਆਂ ਨਹੀਂ ਹੁੰਦੀਆਂ। ਕੁਝ ਲੋਕ ਐਸੇ ਸੰਸਥਾਵਾਂ ਜਥੇਬੰਦੀਆਂ 'ਚ ਆ ਜਾਂਦੇ ਨੇ ਕਿ ਜਿਨ੍ਹਾਂ ਦੇ ਕਾਰਨ ਜਥੇਬੰਦੀਆਂ, ਸੰਸਥਾਵਾਂ ਬਦਨਾਮ ਹੁੰਦੀਆਂ, ਕੋਈ ਗਲਤ ਕੰਮ ਹੋ ਜਾਂਦੇ ਨੇ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਜੇਕਰ ਸਰੀਰ ਵਿੱਚ ਕੋਈ ਬਿਮਾਰੀ ਹੈ ਤਾਂ ਉਸ ਸਰੀਰ ਨੂੰ ਖਤਮ ਕਰ ਦਿੱਤਾ ਜਾਏ। ਬਿਮਾਰੀ ਨੂੰ ਦੂਰ ਕਰਨ ਦਾ ਯਤਨ ਕੀਤਾ ਜਾ ਸਕਦਾ ਹੈ। ਅਸੀਂ ਆਪਣੀਆਂ ਸ਼ਹੀਦਾਂ ਦੇ ਜਥੇਬੰਦੀਆਂ ਨੂੰ ਬਚਾਉਣ ਦਾ ਯਤਨ ਕਰੀਏ, ਆਪਣੀਆਂ ਮਹਾਨ ਸੰਸਥਾਵਾਂ ਨੂੰ ਬਚਾਉਣ ਦਾ ਯਤਨ ਕਰੀਏ। ਗੁਰਮੁਖੋ, ਤਾਂ ਹੀ ਅਸੀਂ ਆਪਣੀ ਜਿਹੜੀ ਸਹੀ ਮੰਜ਼ਿਲ ਹੈ, ਸਹੀ ਸਾਡਾ ਰਸਤਾ ਹੈ, ਅਸੀਂ ਉਸ ਰਸਤੇ ਵੱਲ ਤੁਰ ਸਕਾਂਗੇ। ਸਤਿਗੁਰੂ ਮਿਹਰ ਕਰਨ, ਅਸੀਂ ਸਾਰੇ ਇਕਸਾਰਤਾ ਦੇ ਨਾਲ ਏਕੇ ਦੇ ਸੂਤ ਵਿੱਚ ਪਰੋਏ ਜਾਈਏ, ਤਾਂ ਕਿ ਅਜਿਹੀ ਘਟਨਾ ਜਿਹੜੀ ਭਾਈ ਹਰਦੀਪ ਸਿੰਘ ਨਿੱਜਰ ਨਾਲ ਪਰਦੇਸ ਦੀ ਧਰਤੀ ਤੇ ਵਾਪਰੀ ਹੈ, ਉਹ ਕਿਸੇ ਹੋਰ ਪੰਜਾਬੀ ਸਿੱਖ ਨੌਜਵਾਨ, ਸੰਘਰਸ਼ਸ਼ੀਲ ਨੌਜਵਾਨ, ਪੰਥ ਪ੍ਰਸਤ ਨੌਜਵਾਨ ਦੇ ਨਾਲ ਉਹ ਨਾ ਵਾਪਰੇ।
ਕੈਨੇਡਾ ਦੀ ਧਰਤੀ ਤੇ 18/6/2023 ਨੂੰ ਭਾਰਤੀ ਸਟੇਟ ਦੀਆਂ ਖੁਫੀਆ ਏਜੰਸੀਆਂ ਵੱਲੋਂ ਪਲਾਨ ਕਰਕੇ ਕਤਲ ਕਰਵਾਏ ਗਏ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਦੇ ਪਹਿਲੇ ਸ਼ਹੀਦੀ ਦਿਹਾੜੇ ਮੌਕੇ ਸ੍ਰੀ ਅੰਮ੍ਰਿਤਸਰ ਵਿਖੇ ਪੰਥਕ ਇਕੱਠ ਵਿੱਚ ਸ਼ਾਮਲ ਸਰਗਰਮ, ਸੁਹਿਰਦ ਅਤੇ ਚੇਤੰਨ ਸਿੱਖਾਂ ਦੇ ਇਸ ਇਕੱਠ ਵਿੱਚ ਹੇਠ ਲਿਖਿਆ ਮਤਾ ਰੱਖਿਆ ਪ੍ਰਵਾਨਗੀ ਲਈ ਰੱਖਿਆ ਜਾਂਦਾ ਹੈ। ਜੂਨ 1984 ਦੇ ਦਰਬਾਰ ਸਾਹਿਬ ਉੱਤੇ ਭਾਰਤੀ ਹਮਲੇ ਦੌਰਾਨ ਸੰਤ ਜਰਨੈਲ ਸਿੰਘ ਜੀ ਖਾਲਸਾ ਤੇ ਸਾਥੀਆਂ ਦੀ ਸ਼ਹੀਦੀਆਂ ਤੋਂ ਲੈ ਕੇ ਕੈਨੇਡਾ ਦੀ ਧਰਤੀ ਉੱਤੇ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹੀਦੀ ਤੱਕ ਬੇਅੰਤ ਸ਼ਹਾਦਤਾਂ ਸਿੱਖ ਪੰਥ ਦੀ ਝੋਲੀ ਵਿੱਚ ਪੈ ਚੁੱਕੀਆਂ ਹਨ। ਇਹਨਾਂ ਸ਼ਹਾਦਤਾਂ ਲਈ ਸਿੱਧੇ ਰੂਪ ਦੇ ਵਿੱਚ ਭਾਰਤੀ ਸਟੇਟ ਅਤੇ ਉਸ ਦੀਆਂ ਸੁਰੱਖਿਆ ਤੇ ਖੁਫੀਆ ਏਜੰਸੀਆਂ ਜ਼ਿੰਮੇਵਾਰ ਹਨ, ਦੋਸ਼ੀ ਹਨ। ਮੌਜੂਦਾ ਸਮੇਂ ਅੰਦਰ ਖਾਲਿਸਤਾਨ ਦੀ ਵਿਚਾਰਧਾਰਾ ਨੂੰ ਅਪਣਾਏ ਸਿੱਖ ਭਾਰਤੀ ਸਟੇਟ ਦੇ ਨਿਸ਼ਾਨੇ ਉੱਤੇ ਹਨ ਅਤੇ ਸਟੇਟ ਆਪਣੇ ਤਮਾਮ ਵਸਾਇਲ ਖਰਚ ਕੇ ਉਹਨਾਂ ਦੀ ਟਾਰਗੇਟ ਕਿਲਿੰਗ ਨੂੰ ਅੰਜਾਮ ਦੇ ਰਹੀ ਹੈ। ਮੋਦੀ ਸਰਕਾਰ 2 ਵਿੱਚ ਵਿਦੇਸ਼ਾਂ ਦੀ ਧਰਤੀ ਤੇ ਆਜ਼ਾਦੀ ਪਸੰਦ ਸਿੱਖ ਆਗੂਆਂ ਦੀ ਟਾਰਗੇਟ ਕਿਲਿੰਗ ਦੀ ਨੀਤੀ ਨੂੰ ਅੰਜਾਮ ਦੇਣ ਵਾਲੀ ਤਿੱਕੜੀ ਤਿੱਕੜੀ 3, ਗ੍ਰਹਿ ਮੰਤਰੀ, ਵਿਦੇਸ਼ ਮੰਤਰੀ ਅਤੇ ਕੌਮੀ ਸਲਾਹਕਾਰ ਨੂੰ ਮੋਦੀ ਸਰਕਾਰ 3 ਵਿੱਚ ਉਸੇ ਮੁਕਾਮ ਤੇ ਕਾਇਮ ਦਾਇਮ ਰੱਖਿਆ ਗਿਆ ਹੈ। ਉਹਨਾਂ ਤਿੰਨਾਂ ਨੂੰ ਫਿਰ, ਜਿਹੜੇ ਪਹਿਲੇ ਸੀ, ਪੂਰੀ ਸਿੱਖ ਕੌਮ ਨੇ ਵਿਰੋਧ ਕੀਤਾ ਉਹਨਾਂ ਦੀਆਂ ਨੀਤੀਆਂ ਦਾ, ਇੰਟਰਨੈਸ਼ਨਲ ਲੈਵਲ ਤੇ ਵਿਰੋਧ ਹੋਇਆ, ਪਰ ਮੋਦੀ ਸਰਕਾਰ 3 ਵਿੱਚ ਉਹ ਤਿੰਨਾਂ ਨੂੰ ਉਸੇ ਮੁਕਾਮ ਤੇ ਫਿਰ ਰੱਖਿਆ ਗਿਆ ਹੈ। ਨਿਰਸੰਦੇਹ ਭਾਰਤੀ ਨਿਜ਼ਾਮ ਨੇ ਅਜਿਹਾ ਕਦਮ ਅਤੇ ਫੈਸਲਾ ਸਿੱਖ ਆਵਾਮ ਅਤੇ ਅੰਤਰਰਾਸ਼ਟਰੀ ਭਾਈਚਾਰੇ ਦੀਆਂ ਜਮਹੂਰੀ ਆਵਾਜ਼ਾਂ ਅਤੇ ਚਿੰਤਾਵਾਂ ਨੂੰ ਦਰਕਿਨਾਰ ਕਰਦੇ ਹੋਏ ਲਿਆ ਹੈ। ਹਾਲਾਤ ਮੰਗ ਕਰਦੇ ਹਨ ਕਿ ਭਾਰਤ ਦੀ ਟਰਾਂਸਨੈਸ਼ਨਲ ਗੈਰ ਨਿਆਇਕ ਕਿਲਿੰਗ ਦੀ ਨੀਤੀ ਨਾਲ ਮਜ਼ਬੂਤੀ ਅਤੇ ਸਖਤੀ ਨਾਲ ਨਜਿੱਠਿਆ ਜਾਵੇ।
ਵਿਦੇਸ਼ਾਂ ਵਿੱਚ ਸੰਘਰਸ਼ੀਲ ਸਿੱਖ ਜਿੱਥੇ ਆਪਣੀ ਸੁਰੱਖਿਆ ਲਈ ਆਪਣੇ ਮੁਲਕਾਂ ਦੇ ਕਾਨੂੰਨ ਅਤੇ ਪ੍ਰਸ਼ਾਸਨ ਵੱਲੋਂ ਨਜ਼ਰਾਂ ਗੱਡੀ ਬੈਠੇ ਹਨ, ਉੱਥੇ ਉਹਨਾਂ ਦੀ ਟੇਕ ਸ੍ਰੀ ਅਕਾਲ ਤਖ਼ਤ ਸਾਹਿਬ ਉੱਤੇ ਵੀ ਹੈ। ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਵਿਦੇਸ਼ਾਂ ਦੀ ਸਰਕਾਰਾਂ, ਖਾਸ ਕਰਕੇ ਜਿਨ੍ਹਾਂ ਮੁਲਕਾਂ ਵਿੱਚ ਸਿੱਖਾਂ ਨੂੰ ਦਰਪੇਸ਼ ਖਤਰਾ ਹੈ, ਨੂੰ ਇਸ ਸੰਬੰਧੀ ਸੁਚੇਤ ਕਰਨ ਅਤੇ ਲੋੜੀਂਦੇ ਪ੍ਰਬੰਧ ਕਰਨ ਦਾ ਸੰਦੇਸ਼ ਸੁਨੇਹਾ ਜਾਣਾ ਸਮੇਂ ਦਾ ਤਕਾਜ਼ਾ ਹੈ। ਭਾਰਤ ਵੱਲੋਂ ਸਿੱਖ ਕੌਮ ਦੇ ਸੰਘਰਸ਼ ਨੂੰ ਅੱਤਵਾਦ ਦਾ ਨਾਮ ਦੇਣਾ ਦੁਨੀਆ ਦੀ ਹਮਾਇਤ ਤੋਂ ਮਹਿਰੂਮ ਕਰਨਾ ਹੈ, ਜਿਸ ਲਈ ਅਸੀਂ ਪੱਛਮੀ ਮੁਲਕਾਂ ਨੂੰ ਚੇਤੰਨ ਕਰਦੇ ਹਾਂ ਕਿ ਉਹ ਭਾਰਤੀ ਪ੍ਰੋਪੇਗੰਡੇ ਦਾ ਸ਼ਿਕਾਰ ਨਾ ਹੋਣ। ਭਾਈ ਨਿੱਜਰ ਦੇ ਮਾਮਲੇ ਵਿੱਚ ਅੰਤਰਰਾਸ਼ਟਰੀ ਪੱਧਰ ਉੱਤੇ ਹੋਈ ਬੇਬਾਕ ਰਿਪੋਰਟਿੰਗ, ਚਾਹੇ ਉਹ CBC ਨੇ ਕੀਤੀ ਹੈ, ਚਾਹੇ ABC ਨੇ ਕੀਤੀ ਹੈ, ਚਾਹੇ ਅਲ ਜਜ਼ੀਰਾ ਨੇ ਕੀਤੀ ਹੈ, ਨੇ ਭਾਰਤ ਦੇ ਵਿਦੇਸ਼ ਮੰਤਰੀ ਦੇ ਬਿਆਨਾਂ ਕਿ ਵਿਦੇਸ਼ਾਂ ਵਿੱਚ ਗੈਰ ਨਿਆਇਕ ਕਤਲ ਸਾਡੀ ਨੀਤੀ ਨਹੀਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਗੁਰਪਤਵੰਤ ਸਿੰਘ ਪੰਨੂ ਮਾਮਲੇ ਵਿੱਚ ਭਾਰਤੀ ਏਜੰਟ ਨਿਖਿਲ ਗੁਪਤਾ ਦੀ ਅਮਰੀਕਾ ਹਵਾਲਗੀ ਨਾਲ ਹੁਣ ਆਸ ਬੱਝੀ ਹੈ ਕਿ ਕੈਨੇਡਾ, ਅਮਰੀਕਾ ਤੇ ਹੋਰ ਮੁਲਕਾਂ ਵਿੱਚ ਭਾਰਤੀ ਹਕੂਮਤ ਵੱਲੋਂ ਕਰਵਾਏ ਜਾ ਰਹੇ ਟਾਰਗੇਟ ਕਿਲਿੰਗ ਦੇ ਵਧੇਰੇ ਗੁੱਝੇ ਭੇਤ ਨਸ਼ਰ ਹੋਣਗੇ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ, ਕੱਲ੍ਹ ਨਿਖਿਲ ਗੁਪਤਾ ਨੂੰ ਐਕਸਟਰਾਡਾਈਟ ਕੀਤਾ ਗਿਆ ਅਮਰੀਕਾ ਦੇ ਵਿੱਚ। ਟਾਈਮਿੰਗ ਦੇਖੋ ਤੁਸੀਂ, ਗੋਰੇ ਦਾ ਦਿਮਾਗ ਦੇਖੋ, ਉਹਨਾਂ ਦੀ ਸਿਆਣਪ। ਕੱਲ੍ਹ ਉਹਨਾਂ ਨੂੰ ਐਕਸਟਰਾਡਾਈਟ ਕੀਤਾ ਗਿਆ ਤੇ ਕੱਲ੍ਹ ਹੀ ਅਮਰੀਕਾ ਦਾ NSA India ਦੇ SNA ਨੂੰ ਮਿਲਣ ਲਈ ਦਿੱਲੀ ਪਹੁੰਚ ਗਿਆ। ਭਾਈ ਨਿੱਜਰ, ਜੋ ਕਿ ਗੁਰੂ ਨਾਨਕ ਸਿੱਖ ਗੁਰਦੁਆਰਾ ਡੈਲਟਾ ਸਰੀ ਦੇ ਮੁੱਖ ਸੇਵਾਦਾਰ ਸਨ, ਦੇ ਕਤਲ ਵਿੱਚ ਭਾਰਤੀ ਏਜੰਸੀ ਰਾਅ ਦੀ ਸ਼ਮੂਲੀਅਤ ਨੂੰ ਨੰਗਾ ਕਰਕੇ ਅਤੇ ਚਾਰ ਕਾਤਲਾਂ ਨੂੰ ਗ੍ਰਿਫਤਾਰ ਕਰਕੇ ਸ਼ਲਾਘਾਯੋਗ ਕਾਰਵਾਈ ਕੀਤੀ ਹੈ। ਸਿੱਖ ਪੰਥ ਉਹਨਾਂ ਦਾ ਧੰਨਵਾਦ ਕਰਦਾ ਹੈ। ਉੱਥੇ ਨਾਲ ਹੀ ਕੈਨੇਡਾ ਸਰਕਾਰ ਤੋਂ ਸਾਜ਼ਿਸ਼ ਘਾੜਿਆਂ, ਜਿਹੜਾ ਬ੍ਰੇਨ ਬਿਹਾਈਂਡ ਹੈ, ਜਿਨ੍ਹਾਂ ਨੇ ਦਿੱਲੀ ਦੇ ਵਿੱਚ ਬੈਠ ਕੇ ਇਹ ਕੰਮ ਕੀਤਾ, ਉਹਨਾਂ ਨੂੰ ਵੀ ਉੱਥੋਂ ਦੇ ਕਾਨੂੰਨ ਅਨੁਸਾਰ ਸਜ਼ਾ ਦੇਣ, ਉਹਨਾਂ ਦੋਸ਼ੀਆਂ ਦੇ ਨਾਮ ਨਸ਼ਰ ਕਰਨ ਅਤੇ ਕੈਨੇਡੀਅਨ ਨਿਆਂ ਪ੍ਰਣਾਲੀ ਤੋਂ ਕਾਤਲਾਂ ਨੂੰ ਜਲਦ ਤੋਂ ਜਲਦ ਸਖਤ ਸਜ਼ਾਵਾਂ ਦੇਣ ਦੀ ਮੰਗ ਕਰਦਾ ਹੈ। ਵਿਦੇਸ਼ਾਂ ਦੀ ਧਰਤੀ ਤੇ ਸਰਗਰਮ ਸਿੱਖਾਂ ਨੂੰ ਜਮਹੂਰੀ ਤਰੀਕੇ ਨਾਲ ਸਵੈ ਨਿਰਣੇ ਦਾ ਹੱਕ ਅਤੇ ਆਜ਼ਾਦੀ ਲਈ ਬੋਲਣ ਲਈ ਮਿਲੀ ਰਾਜਸੀ ਸਪੇਸ ਲਈ ਪੰਜਾਬ ਵਿੱਚ ਵਸਦੇ ਸਿੱਖ ਉਹਨਾਂ ਮੁਲਕਾਂ, ਖਾਸ ਤੌਰ ਤੇ ਪੰਜ ਅੱਖਾਂ ਵਾਲੇ ਮੁਲਕਾਂ Canada, America, England, Australia, New Zealand ਦੇ ਸ਼ੁਕਰਗੁਜ਼ਾਰ ਹਨ। ਅਸੀਂ ਸ਼ੁਕਰਗੁਜ਼ਾਰ ਹਾਂ ਉਹਨਾਂ ਮੁਲਕਾਂ ਦੇ ਜਿਨ੍ਹਾਂ ਨੇ ਸਾਡੇ ਸਿੱਖ ਭਰਾਵਾਂ ਨੂੰ ਆਪਣੇ ਆਪਣੇ ਮੁਲਕਾਂ ਦੇ ਵਿੱਚ ਇੱਕ ਪੋਲੀਟੀਕਲ ਸਪੇਸ ਦਿੱਤੀ ਹੋਈ ਹੈ ਕਿ ਉਹ ਸਵੈ ਨਿਰਣੇ ਦੀ ਗੱਲ ਕਰ ਸਕਣ, ਆਜ਼ਾਦੀ ਦੀ ਗੱਲ ਕਰ ਸਕਣ।
ਸਜਾਉਣੇ। ਅਸੀਂ ਇਸੇ ਇੱਕ ਆਪਣੀ ਸੋਚ ਦੇ ਵਿੱਚ ਅਸੀਂ ਪਹਿਰਾ ਦੇਣਾ ਆਪਣੀ ਇਸ ਆਈਡੀਓਲੋਜੀ ਤੇ, ਪਰ ਜੇ ਵੈਸਟ ਦੇ ਮੁਲਕ ਸਾਡੇ ਇਸ ਕਲਚਰ ਦੇ ਨਾਲ ਮੇਲ ਨਹੀਂ ਖਾਂਦੇ ਤੇ ਸਾਡੇ ਨੌਜਵਾਨਾਂ ਨੇ ਜਿਹੜੇ ਨਵੇਂ ਨਵੇਂ ਅਜੇ ਮੇਰੇ ਵਰਗੇ ਖਾਲਿਸਤਾਨ ਦੇ ਰਾਹ ਤੇ ਤੁਰੇ ਆ, ਉਹਨਾਂ ਨੇ ਉਹ ਵੈਸਟ ਨੂੰ ਗਾਲਾਂ ਕੱਢੀਆਂ, ਉਹ ਮੰਦਾ ਮਾੜਾ ਆਖਿਆ ਵੀ ਨਹੀਂ ਜੀ, ਸਾਡੀ ਤੇ ਇਹਨਾਂ ਦੇ ਨਾਲ ਰਾਸ ਰਲ ਹੀ ਨਹੀਂ ਸਕਦੀ। ਪਰ ਤੁਸੀਂ ਕਮਾਲ ਵੇਖੋ ਵੀ ਉਹ ਦੋ ਮੁਲਕ ਕੈਨੇਡਾ ਤੇ ਅਮਰੀਕਾ, اوہ دوویں ਖਾਲਿਸਤਾਨੀ ਚਿਹਰਿਆਂ ਦੇ ਮਗਰ ਜਿਸ ਤਰੀਕੇ ਨਾਲ ਖੜ੍ਹੇ ਨੇ, ਕੀ ਸਾਡਾ ਫਰਜ਼ ਹੁਣ ਉਹਨਾਂ ਨੂੰ ਸਿਰਫ ਗਾਲਾਂ ਕੱਢਣ ਦਾ ਹੀ ਬਣਦਾ? ਮੈਂ ਤਾਂ ਕਹਿ ਰਿਹਾ ਮੂਵਮੈਂਟ ਨੂੰ ਸੀਰੀਅਸਨੈਸ ਦੇ ਨਾਲ ਵੇਖੀਏ। ਬਹੁਤ ਸਾਰੇ ਮੁਲਕ ਹੋਣਗੇ ਜਿਹੜੇ ਕਾਮਰੇਡੀ ਵਿਚਾਰਧਾਰਾ ਵਾਲੇ ਹੋਣਗੇ, ਫਿਰ ਕੀ ਹੋ ਗਿਆ? ਬਹੁਤ ਸਾਰੇ ਉਹ ਹੋਣਗੇ ਜਿਹੜੇ ਈਸਾਈਅਤ ਨੂੰ ਮੰਨਣ ਵਾਲੇ ਹੋਣਗੇ, ਫਿਰ ਕੀ ਹੋ ਗਿਆ? ਸਾਰਿਆਂ ਦਾ ਆਪੋ ਆਪਣਾ ਧਰਮ ਹੈ, ਆਪੋ ਆਪਣੀ ਸੋਚ ਆ, ਆਪੋ ਆਪਣੀ ਆਈਡੀਓਲੋਜੀ, ਤੇ ਇਹੀ ਸਿੱਖੀ ਦੀ ਖੂਬਸੂਰਤੀ ਆ ਵੀ ਜਿਹੜਾ ਜੋ ਹੈਗਾ ਅਸੀਂ ਉਹਨੂੰ ਪ੍ਰਵਾਨ ਕਰਦੇ ਆ। ਸੋ ਉਹਦੇ ਵਿੱਚ ਜਿਸ ਤਰੀਕੇ ਦੇ ਨਾਲ ਇਹਨਾਂ ਦੋਵਾਂ ਮੁਲਕਾਂ ਨੇ ਸਾਡੀ ਬਾਂਹ ਫੜੀ ਆ, ਕੈਨੇਡਾ ਨੇ ਤੇ ਅਮਰੀਕਾ ਨੇ, ਉਹਦੇ ਲਈ ਸਾਨੂੰ ਇਹਨਾਂ ਦਾ ਧੰਨਵਾਦ ਕਰਨਾ ਚਾਹੀਦਾ। ਪਰ ਉਹਦੇ ਨਾਲ ਨਾਲ ਹੀ ਕਈ ਵਾਰੀ ਨਾ ਅਸੀਂ ਆਪਣੀ ਝੋਲੀ ਦੇ ਵਿੱਚ ਬਹੁਤ ਸਾਰੀਆਂ ਉਹ ਵੀ ਗੱਲਾਂ ਪਾ ਲੈਂਦੇ ਜਿਹੜੀਆਂ ਸਾਡੇ ਕਰਕੇ ਹੋਈਆਂ ਨਹੀਂ ਹੁੰਦੀਆਂ, ਸਾਡੇ ਕਰਕੇ ਨਹੀਂ ਹੋਈਆਂ ਹੁੰਦੀਆਂ, ਪਰ ਅਸੀਂ ਉੱਦਾਂ ਹੀ ਫੁੱਲ ਕੇ ਅੰਦਰੋਂ ਤੇ ਆਪਣੀ ਝੋਲੀ 'ਚ ਪਾ ਲੈਂਦੇ ਵੀ ਸਾਡੇ ਕਰਕੇ ਹੋਈਆਂ। ਤੇ ਮੈਂ ਇਹ ਮੰਨਦਾ ਕਿ ਭਾਈ ਹਰਦੀਪ ਸਿੰਘ ਨਿੱਜਰ ਦਾ ਕੇਸ ਕੋਈ ਸਾਡੀ ਕਾਮਯਾਬੀ ਨਹੀਂ ਹੈਗੀ ਕੌਮ ਦੀ, ਇਹ ਉਸ ਸਿੰਘ ਦੀ ਆਪਣੀ ਕਮਾਈ ਸੀ। ਜੇ ਸਾਡੀ ਕਾਮਯਾਬੀ ਹੁੰਦੀ ਨਾ ਕੌਮੀ ਰੂਪ ਦੇ ਵਿੱਚ, ਮੈਂ ਆਪਣੇ ਸਿੱਖ ਡਾਇਸਪੋਰਾ ਨੂੰ ਵੀ ਅਪੀਲ ਕਰਨੀ ਚਾਹੁੰਦਾ, ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚਣੀ, ਪ੍ਰੋਗਰਾਮ ਪਹੁੰਚਣਾ ਆ। ਉਹਨਾਂ ਨੇ ਜਿੰਨੀ ਅਜੇ ਤੱਕ ਮਿਹਨਤ ਮੁਸ਼ੱਕਤ ਕੀਤੀ ਹੈ ਉਹ ਸਿਰ ਮੱਥੇ। ਮੈਂ ਤਾਂ ਹੀ ਪਹਿਲਾਂ ਵੀ ਕਿਹਾ ਵੀ ਯੂਕੇ ਦੀ ਸੰਗਤ ਤੁਸੀਂ ਵੇਖੋ ਵੀ ਉਸ ਸਮਿਆਂ ਦੇ ਵਿੱਚ ਖਾਲਿਸਤਾਨ ਦਾ ਝੰਡਾ ਚੁੱਕਣ ਦਾ ਸਿਹਰਾ ਉਹਨਾਂ ਦੇ ਸਿਰ ਤੇ ਬੱਝਦਾ ਆ, ਔਰ ਜਿਸ ਤਰੀਕੇ ਨਾਲ ਸਿੱਖਾਂ ਦੀ ਪਹਿਚਾਣ ਉਹਨਾਂ ਨੇ ਇੰਟਰਨੈਸ਼ਨਲਾਈਜ਼ ਕੀਤੀ ਆ, ਉਹਦੇ ਲਈ ਉਹ ਵਧਾਈ ਦੇ ਪਾਤਰ ਨੇ। ਪਰ ਕਿਤੇ ਨਾ ਕਿਤੇ ਅਸੀਂ ਇੱਕ ਚੀਜ਼ ਦੇ ਵਿੱਚ ਅਜੇ ਕਾਮਯਾਬ ਨਹੀਂ ਹੋ ਪਾਏ, ਉਹ ਹੈਗੀ ਸਾਡੀ ਡਿਪਲੋਮੈਸੀ। ਉਹਨਾਂ ਮੁਲਕਾਂ ਦੇ ਵਿੱਚ ਰਹਿੰਦਿਆਂ ਹੋਇਆਂ ਉਹਨਾਂ ਮੁਲਕਾਂ ਦੇ ਜਿਹੜੇ ਡਿਪਲੋਮੈਟਿਕ ਪਰਸਨਸ ਨੇ, ਜਿਹੜੀਆਂ ਡਿਪਲੋਮੈਟਿਕ ਪੋਜੀਸ਼ਨਸ ਨੇ, ਉਹਦੇ ਵਿੱਚ ਅਸੀਂ ਅਜੇ ਅਸਰ ਨਹੀਂ ਰਖਾ ਪਾਏ। ਔਰ ਇਸ ਗੱਲ ਦੀ ਗਵਾਹੀ ਭਰਦੀ ਆ, ਤੁਸੀਂ ਵੇਖੋ ਇਹ ਸਾਡੀ ਤਰਾਸਦੀ ਆ ਕਿ ਭਾਈ ਅਵਤਾਰ ਸਿੰਘ ਖੰਡੇ ਦੀ ਮੌਤ ਤੋਂ ਬਾਅਦ ਮਾਤਾ ਜੀ ਨੂੰ ਤੇ ਭੈਣ ਨੂੰ ਵੀਜ਼ਾ ਨਹੀਂ ਦਵਾ ਸਕੇ ਅਸੀਂ, ਤੇ ਅਸੀਂ ਉੱਦਾਂ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਈਏ, ਇਹ ਜੇ ਦਵਾ ਜਾਂਦੇ ਤੇ ਇਹ ਸੀ ਸਾਡੀ ਡਿਪਲੋਮੈਸੀ ਦੀ ਕਾਮਯਾਬੀ। ਪਰ ਜੇ ਨਹੀਂ ਦਵਾ ਸਕੇ ਤੇ ਫਿਰ ਸਾਨੂੰ ਮੰਨਣਾ ਪਏਗਾ ਨਾ ਕਿਤੇ ਨਾ ਕਿਤੇ ਸਾਡਾ ਫੇਲੀਅਰ ਹੈਗਾ। ਤੇ ਇਹ ਜਿਹੜਾ ਫੇਲੀਅਰ ਆ ਸਾਡਾ, ਜੇ ਇਹਨੂੰ ਸਕਸੈਸ ਦੇ ਵਿੱਚ ਬਦਲਣਾ ਹੈ, ਕਾਮਯਾਬੀ 'ਚ ਬਦਲਣਾ ਹੈ, ਤੇ ਇਹਦੇ ਲਈ ਕੰਮ ਕਰਨਾ ਪੈਣਾ ਹੈ। ਘਰ ਬੈਠਿਆਂ ਕਿਸੇ ਨੇ ਆ ਕੇ ਸਾਡੀ ਬਾਂਹ ਨਹੀਂ ਫੜਨੀ।